ਸਮਝਦੇ ਹੋ ਕਿ ਨਹੀਂ? ਇਸ ਕਰਕੇ ਅਗਰ ਜੀਵਨ 'ਚ ਕੰਮ ਹੀ ਕਰਨਾ ਤਾਂ ਸਭ ਤੋਂ ਪਹਿਲਾਂ ਦੇਖੋ ਅੱਜ ਦਿਨ 'ਚ ਸਭ ਤੋਂ ਔਖਾ ਕੰਮ ਕਿਹੜਾ, ਉਹ ਪਹਿਲਾਂ ਕਰ ਲਵਾਂ। ਕਿਉਂਕਿ ਜਦੋਂ ਸਭ ਤੋਂ ਬੜਾ ਜੰਪ ਲੈ ਲਿਆ ਨਾ ਤੁਸੀਂ, ਤਾਂ ਛੋਟੇ ਛੋਟੇ ਜੰਪ ਤਾਂ ਉਦਾਂ ਹੀ ਆਸਾਨ ਲੱਗਣਗੇ ਤੁਹਾਨੂੰ। ਪਰ ਇਨਸਾਨ ਕੀ ਸਮਝਦਾ ਹੈ? ਧਿਆਨ ਕਰਨਾ ਬੜਾ, ਜਵਾਬ ਦੇ ਦਿਓ, ਰੱਬ ਨੂੰ ਖੁਸ਼ ਕਰਨਾ ਬੜਾ, ਇਹੀ ਕਹਿੰਦੇ ਰੱਬ ਨੂੰ ਖੁਸ਼ ਕਰਨਾ ਜਿੰਨਾ ਸੌਖਾ ਹੈ ਨਾ, ਓਨਾ ਹੈ ਹੀ ਨਹੀਂ ਕਿਸੇ ਨੂੰ। ਕਿਉਂ? ਉਹ ਰੱਬ ਕਹਿੰਦਾ ਤੂੰ ਉਹਨੂੰ ਖੁਸ਼ੀ ਦੇ ਦੇ, ਜਦੋਂ ਤੇਰੀ ਵਜ੍ਹਾ ਨਾਲ ਕੋਈ ਹੱਸ ਪਿਆ ਤਾਂ ਮੈਂ ਉਦਾਂ ਹੀ ਖੁਸ਼ ਹੋ ਜਾਂਦਾ। ਕਿੰਨਾ ਸੌਖਾ ਹੈ। ਬੰਦਾ ਕਹਿੰਦਾ ਦੁਨੀਆ ਨੂੰ, ਰਿਸ਼ਤੇਦਾਰਾਂ ਨੂੰ ਸੌਖਾ ਹੈ ਖੁਸ਼ ਕਰਨਾ, ਰੱਬ ਨੂੰ ਖੁਸ਼ ਕਰਨਾ ਬੜਾ ਔਖਾ ਹੈ। ਪਰ ਅਸੀਂ ਕਹਿੰਦੇ ਲਾ ਲਓ ਪੂਰੀ ਜ਼ਿੰਦਗੀ, ਉਹ ਸੌ ਸਾਲ ਵੀ ਲਾ ਲਓ, ਤੁਸੀਂ ਦੁਨੀਆ ਨੂੰ ਖੁਸ਼ ਕਰ ਹੀ ਨਹੀਂ ਪਾਉਂਗੇ। ਔਰ ਧੰਨ ਹੈ ਸਾਡਾ ਮਾਲਿਕ ਪਰਮਾਤਮਾ, ਮਾੜੀ ਜਿਹੀ ਸਮਾਈਲ ਦੇ ਦੋ ਖੁਸ਼ ਹੋ ਜਾਂਦਾ ਹੈ, ਮਾੜੀ ਜਿਹੀ ਸਮਾਈਲ ਦੇ ਦੋ ਹੱਸ ਪੈਂਦਾ। ਹੁਣ ਤੁਸੀਂ ਦੇਖੋ ਖੁਸ਼ ਹੋਵੋ, ਸਮਾਈਲ ਦੇ ਕੇ ਦਿਖਾਓ ਜ਼ਰਾ, ਦੇਖੋ ਦੇਖੋ ਬਸ ਹੁਣ ਜ਼ਰਾ ਦੇਖੋ, ਤੁਹਾਡੀ ਸਮਾਈਲ ਨਾਲ ਤੁਹਾਡੇ ਅੰਦਰ ਬੈਠਾ ਰੱਬ ਖੁਸ਼, ਤਾਂ ਰੱਬ ਨੂੰ ਖੁਸ਼ ਕਰਨਾ ਔਖਾ ਹੈ? ਜ਼ਰਾ ਜਵਾਬ ਦੇਣਾ, ਕਿਉਂਕਿ ਰੱਬ ਤਾਂ ਆਪ ਕਹਿੰਦਾ ਹੈ। ਜਿੱਦਾਂ ਇੱਕ ਪ੍ਰੇਮੀ ਨੇ ਸ਼੍ਰੀ ਕ੍ਰਿਸ਼ਨ ਨੂੰ ਪੁੱਛਿਆ ਕਿ ਮਹਾਰਾਜ ਇਹ ਦੱਸੋ ਕਿ ਪੂਜਾ ਸਰਵ ਪੂਜਾ ਸ਼੍ਰੇਸ਼ਟ ਹੈ ਜਾਂ ਅੱਛੇ ਕਰਮ? ਕੀ ਪੁੱਛਿਆ ਸ਼੍ਰੀ ਕ੍ਰਿਸ਼ਨ ਨੂੰ? ਕਿ ਪੂਜਾ ਕਰਨਾ ਉੱਤਮ ਹੈ, ਸ਼੍ਰੇਸ਼ਟ ਹੈ, ਜਾਂ ਫਿਰ ਅੱਛਾ ਕਰਮ ਕਰਨਾ? ਤਾਂ ਦੇਖੋ ਸ਼੍ਰੀ ਕ੍ਰਿਸ਼ਨ ਕੀ ਜਵਾਬ ਦਿੰਦੇ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ अच्छा कर्म करना पूजा से श्रेष्ठ है, यानी पूजा से उत्तम है, क्योंकि पूजा करके हमें ईश्वर से मांगना पड़ता है और अच्छा कर्म करने से वो ईश्वर हमें खुश होकर खुद देता है। ਦੇਖੋ ਕਿੰਨੀ ਵੱਡੀ ਗੱਲ ਹੈ। ਕਹਿੰਦੇ ਜਦੋਂ ਅਸੀਂ ਪੂਜਾ ਕਰਦੇ ਹਾਂ, ਪੂਜਾ ਦਾ ਮਤਲਬ ਕੀ ਹੈ? ਥਾਲੀ ਸਜਾ ਲਈ, ਧੂਫ ਲਾ ਲਿਆ, ਜੋਤ ਜਗਾ ਲਈ ਔਰ ਬਹਿ ਗਏ ਭਗਵਾਨ ਦੀ ਮੂਰਤੀ ਮੂਹਰੇ। ਲਓ ਜੀ ਮੈਂ ਪੂਜਾ ਕਰ ਰਿਹਾ ਹਾਂ, ਮੈਂ ਆਹ ਫੁੱਲ ਰੱਖ ਰਿਹਾ ਹਾਂ, ਗਲੇ 'ਚ ਫੁੱਲਾਂ ਦੀ ਮਾਲਾ ਪਾ ਰਿਹਾ ਹਾਂ, ਧੂਫ ਅਗਰਬੱਤੀ ਕਰ ਰਿਹਾ ਹਾਂ। ਉਹ ਕਹਿੰਦੇ ਇਹ ਪੂਜਾ ਹੈ। ਜਦੋਂ ਪੂਜਾ ਕਰਦੇ ਹਾਂ, ਪੂਜਾ ਤੋਂ ਬਾਅਦ ਸਾਨੂੰ ਹੱਥ ਜੋੜ ਕੇ ਮੰਗਣਾ ਪੈਂਦਾ ਹੈ, ਭਗਵਾਨ ਮੈਨੂੰ ਆਹ ਦੇ ਦੇ, ਹੇ ਭਗਵਾਨ ਮੈਨੂੰ ਉਹ ਦੇ ਦੇ। ਕਹਿੰਦੇ ਉਹੀ ਗੱਲ ਹੈ ਜਿੱਦਾਂ ਕਿਸੇ ਦਰਵਾਜ਼ੇ ਤੇ ਭਿਖਾਰੀ ਜਾਵੇ, ਤੁਹਾਡੀ ਬੜੀ ਸ਼ਾਨ ਹੈ, ਤੁਸੀਂ ਬੜੇ ਚੰਗੇ ਹੋ, ਮੈਨੂੰ ਆਹ ਦਸ ਰੁਪਏ ਦੇ ਦਿਓ, ਉਹਨੂੰ ਮੰਗਣਾ ਪੈਂਦਾ ਹੈ। ਪਰ ਇੱਕ ਦੂਸਰਾ ਇਨਸਾਨ ਹੈ, ਉਹ ਕਰਮ ਇੰਨਾ ਅੱਛਾ ਕਰਦਾ ਹੈ, ਉਹ ਕਰਨੀ ਇਦਾਂ ਦੀ ਕਰਦਾ, ਤੁਸੀਂ ਖੁਸ਼ ਹੋ ਕੇ ਕਹਿੰਦੇ ਲੈ ਭਾਈ ਤੇਰੇ ਤੋਂ ਮੈਂ ਖੁਸ਼ ਹਾਂ, ਆ ਮੇਰੇ ਵੱਲੋਂ ਇਨਾਮ ਰੱਖ। ਹੁੰਦਾ ਕਿ ਨਹੀਂ ਇਦਾਂ? ਹੁਣ ਮੰਗਣ ਵਾਲੇ ਨੂੰ ਜ਼ਿਆਦਾ ਮਿਲਦਾ ਜਾਂ ਖੁਸ਼ੀ ਨਾਲ ਇਨਾਮ ਦੇਣ ਵਾਲੇ ਨੂੰ ਜ਼ਿਆਦਾ ਤੁਸੀਂ ਦਿੰਦੇ ਹੋ? ਹੁਣ ਕਈ ਵਾਰ ਦੇਖੋ ਮੰਗਣ ਵਾਲਾ ਕਿੰਨਾ ਲੈ ਜਾਏਗਾ, ਦਸ, ਵੀਹ, ਸੌ, ਪੰਜਾਹ। ਪਰ ਕਈ ਜਗ੍ਹਾ ਦੇਖਿਆ ਹੈ ਕ੍ਰਿਕਟ ਟੂਰਨਾਮੈਂਟ, ਕਬੱਡੀ ਟੂਰਨਾਮੈਂਟ, ਕਿੰਨਾ ਇਨਾਮ? ਇਕਵੰਜਾ ਹਜ਼ਾਰ, ਇੱਕ ਲੱਖ। ਖੁਸ਼ੀ ਨਾਲ ਬੰਦਾ ਇਨਾਮ ਲੱਖਾਂ ਦਾ ਦਿੰਦਾ ਹੈ। ਔਰ ਇੱਥੇ ਪ੍ਰਮਾਤਮਾ ਦੀ ਗੱਲ ਆ ਜਾਵੇ, ਸ਼੍ਰੀ ਕ੍ਰਿਸ਼ਨ ਦਾ ਜਵਾਬ ਸੁਣੋ। ਜਦੋਂ ਪੁੱਛਿਆ ਪੂਜਾ ਉੱਤਮ ਹੈ ਜਾਂ ਅੱਛਾ ਕਰਮ, ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ अच्छी करनी पूजा से श्रेष्ठ है। ਸ਼੍ਰੇਸ਼ਟ ਦਾ ਮਤਲਬ ਤਾਂ ਤੁਸੀਂ ਸਮਝਦੇ ਹੀ ਹੋ, ਉੱਤਮ ਹੈ। ਕਿਉਂ? ਕਿਉਂਕਿ ਪੂਜਾ ਕਰਕੇ ਹਮੇਂ ਈਸ਼ਵਰ ਸੇ ਮੰਗਣਾ ਪੜਤਾ ਹੈ। ਪੂਜਾ ਕਰਨ ਤੋਂ ਬਾਅਦ ਸਾਨੂੰ ਪ੍ਰਾਰਥਨਾ ਕਰਨੀ ਪੈਂਦੀ ਹੈ, ਹੇ ਭਗਵਾਨ, ਹੇ ਪ੍ਰਭੂ, ਆ ਦੇ ਦੇ, ਆ ਮਿਲ ਜਾਵੇ, ਆ ਕੰਮ ਕਰ ਦੇ। ਪਰ ਸ਼੍ਰੀ ਕ੍ਰਿਸ਼ਨ ਕਹਿੰਦੇ अच्छी करनी करने से वो भगवान ईश्वर खुश होकर हमें खुद देता है ਕਿ ਲੈ ਮੇਰੇ ਪਿਆਰਿਆ, ਆ ਤੇਰੀ ਕਰਨੀ ਇੰਨੀ ਅੱਛੀ ਹੈ, ਤੂੰ ਕਰਮ ਇੰਨੇ ਅੱਛੇ ਕਰ ਰਿਹਾ ਹੈ, ਤੈਨੂੰ ਮੰਗਣ ਦੀ ਲੋੜ ਨਹੀਂ ਹੈ। ਤੇਰੀ ਕਰਨੀ ਇੰਨੀ ਅੱਛੀ ਹੈ, ਮੈਂ ਖੁਸ਼ੀ ਨਾਲ ਤੈਨੂੰ ਦੇ ਰਿਹਾ। ਔਰ ਜਦੋਂ ਉਹ ਦਿੰਦਾ ਹੈ ਤਾਂ ਬੰਦੇ ਦੀ ਸੋਚ ਤੋਂ, ਕਹਿ ਦਿਓ, ਜ਼ਿਆਦਾ ਦਿੰਦਾ ਹੈ। ਜ਼ਿਆਦਾ ਨਹੀਂ, ਜ਼ਿਆਦਾ ਦਿੰਦਾ ਹੈ, ਕਿਉਂਕਿ ਜ਼ਿਆਦਾ ਤਾਂ ਛੋਟਾ ਜਿਹਾ ਲਫ਼ਜ਼ ਹੋ ਗਿਆ। ਜਦੋਂ ਉਹ ਦਿੰਦਾ ਤਾਂ ਬੰਦੇ ਦੀ ਸੋਚ ਤੋਂ ਬਹੁਤ, ਤੁਹਾਡੀ ਆਵਾਜ਼ ਘੱਟ ਆਈ ਹੈ, ਜ਼ਿਆਦਾ ਦਿੰਦਾ ਹੈ, ਕਿਉਂਕਿ ਜ਼ਿਆਦਾ ਹੀ ਦੇਣਾ ਹੈ ਉਹਨਾਂ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਕਰਨੀ ਅੱਛੀ ਕਰੋ। ਅੱਛੀ ਕਰਨੀ ਕਿਹੜੀ ਹੁੰਦੀ ਹੈ? ਹੁਣ ਜਦੋਂ ਅਸੀਂ ਕਿਸੇ ਰੋਂਦੇ ਨੂੰ ਹਸਾਉਂਦੇ ਆ, ਅੱਛਾ ਕਰਮ ਹੈ, ਇਹ ਤੇ ਰੱਬ ਵੀ ਖੁਸ਼ ਹੁੰਦਾ ਹੈ। ਕਿਸੇ ਭੁੱਖੇ ਨੂੰ ਭੋਜਨ ਦਿੰਦੇ ਆ, ਅੱਛੀ ਕਰਨੀ ਹੈ, ਰੱਬ ਵੀ ਖੁਸ਼ ਹੁੰਦਾ ਹੈ। ਕਿਸੇ ਭੁੱਲੇ ਨੂੰ ਰਸਤਾ ਦਿਖਾ ਦਿੰਦੇ ਆ, ਕਿਸੇ ਗਿਰੇ ਨੂੰ ਉਠਾ ਦਿੰਦੇ ਆ, ਕੋਈ ਬਜ਼ੁਰਗ ਸਮਾਨ ਨਹੀਂ ਚੱਕ ਹੁੰਦਾ, ਉਹਦਾ ਸਮਾਨ ਚੱਕਣ 'ਚ ਹੈਲਪ ਕਰ ਦਿੰਦੇ ਆ। ਯਾਨੀ ਅੱਛੀ ਕਰਨੀ ਤਾਂ ਨਿੱਕੀ ਨਿੱਕੀ ਗੱਲਾਂ ਨਾਲ ਹੀ ਇਨਸਾਨ ਅੱਛਾ ਕਰਕੇ ਆਪਣੇ ਰੱਬ ਨੂੰ ਖੁਸ਼ ਕਰ ਲੈਂਦਾ ਕਿ ਰੱਬ ਕਹਿੰਦਾ, ਹੁਣ ਤੈਨੂੰ ਮੰਗਣ ਦੀ ਲੋੜ ਨਹੀਂ, ਹੁਣ ਮੈਂ ਤੈਨੂੰ ਆਪ ਖੁਸ਼ ਹੋ ਕੇ ਦੇਣਾ ਹੈ। ਕਿਉਂਕਿ ਸਾਰੀ ਦੁਨੀਆ ਦਾ ਮਾਲਕ ਜਦੋਂ ਖੁਸ਼ ਹੋ ਜਾਵੇ ਤਾਂ ਫਿਰ ਉਹ ਇੰਨਾ ਦਿੰਦਾ, ਇੰਨਾ ਦਿੰਦਾ, ਇੰਨਾ ਦਿੰਦਾ ਚਲਾ ਜਾਂਦਾ ਕਿ ਬੰਦੇ ਤੋਂ ਸੰਭਾਲਿਆ ਵੀ ਨਹੀਂ ਜਾਂਦਾ, ਇੰਨਾ ਦਿੰਦਾ ਹੈ। ਇਸ ਕਰਕੇ ਅੱਜ ਬੰਦਾ ਕੀ ਕਰਦਾ? ਅੱਛੀ ਕਰਨੀ ਕਰਨਾ ਭੁੱਲ ਗਿਆ, ਬਸ ਪੂਜਾ ਕਰਕੇ ਮੰਗਣ 'ਚ ਲੱਗਾ ਹੋਇਆ ਹੈ। ਫਿਰ ਕਈ ਵਾਰ ਬੰਦਾ ਕਹਿੰਦਾ, ਮੈਨੂੰ ਤਾਂ ਮਿਲਿਆ ਹੀ ਨਹੀਂ। ਉਹ ਭਾਈ, ਮੰਗ ਕੇ ਉਨਾ ਨਹੀਂ ਮਿਲਦਾ ਜਿੰਨਾ ਰੱਬ ਨੂੰ ਖੁਸ਼ ਕਰਕੇ ਮਿਲਦਾ ਹੈ। ਤੂੰ ਰੱਬ ਦੇ ਬਣਾਏ ਹੋਏ ਇਨਸਾਨਾਂ ਨਾਲ ਪਿਆਰ ਕਰਕੇ ਦੇਖ, ਤੂੰ ਸਭ ਦੀ ਮਦਦ ਕਰਕੇ ਦੇਖ, ਤੂੰ ਅੱਛਾਈ ਕਰਕੇ ਦੇਖ, ਨੇਕੀ ਕਰਕੇ ਦੇਖ। ਜੇ ਤੂੰ ਸਿਮਰਨ ਕਰਦਾ ਹੈ, ਅੱਛਾ ਕਰਮ ਹੈ। ਜੇ ਤੂੰ ਸਤਸੰਗ ਚ ਆਂਦਾ ਹੈ, ਅੱਛਾ ਕਰਮ ਹੈ, ਕਿਉਂਕਿ ਇੱਥੇ ਹੀ ਤਾਂ ਸਾਡੇ ਵਿਚਾਰਾਂ ਦਾ ਕਚਰਾ ਸਾਫ਼। ਔਰ ਜਿੱਦਾਂ ਅਸੀਂ ਇੱਕ ਗੱਲ ਕਹੀ ਦੀ ਹੈ ਨਾ ਕਿ ਜਿਹੜਾ ਪ੍ਰੇਮ ਨਾਲ ਸਤਸੰਗ ਵਿੱਚ ਵੀ ਆ ਕੇ ਬਹਿ ਜਾਂਦਾ ਹੈ, ਇਹ ਵੀ ਇੱਕ ਅੱਛੀ ਕਰਨੀ ਹੈ। ਔਰ ਜਿਹੜਾ ਸਤਸੰਗ 'ਚ ਵੀ ਬਹਿ ਜਾਂਦਾ, ਫਿਰ ਉਹਨੂੰ ਵੀ ਮੰਗਣ ਦੀ ਬਹੁਤੀ ਲੋੜ, ਕਿਉਂਕਿ सच्चे दिल से चलकर जो भी सत संगत में आते हैं, बिन मांगे उन्हें हर सुख मिलता, झोली भरकर जाते हैं। ਕਿ ਅਗਰ ਸੱਚੇ ਦਿਲ ਨਾਲ ਇਨਸਾਨ ਸਤਸੰਗ 'ਚ ਚੱਲ ਕੇ ਆ ਜਾਵੇ, ਅੱਜ ਸੱਚੇ ਦਿਲ ਨਾਲ ਆਇਓ ਨਾ, ਤਾਂ ਬਸ ਵੇ ਝੋਲੀ ਇਦਾਂ ਫੈਲਾ ਕੇ ਬੈਠੇ ਹੋ, ਭਰ ਕੇ ਭੇਜਣਾ ਤੁਹਾਨੂੰ। ਸਮਝਦੇ ਹੋ ਕਿ ਨਹੀਂ? ਕਿਉਂਕਿ ਮਜ਼ਾਕ ਦੀ ਗੱਲ ਨਹੀਂ ਹੈ। ਇੱਥੇ ਅਸੀਂ ਇੱਕ ਸ਼ੇਰ ਕਹਿਣਾ ਚਾਹਾਂਗੇ, ਇੱਕ ਸ਼ੇਰ ਕਹਿਣਾ ਚਾਹਾਂਗੇ ਕਿ ऐ मालिक अगर आपके दर पे सुनवाई ना होती, अगर आपके दर पे सुनवाई ना होती। ਸੁਣਵਾਈ ਕਹਿੰਦੇ ਆ ਉੱਥੇ ਹਰ ਗੱਲ ਸੁਣੀ ਜਾਂਦੀ ਹੈ, ਹਰ ਦੁੱਖ ਨੂੰ ਸੁਣਿਆ ਜਾਂਦਾ ਹੈ, ਹਰ ਬੇਨਤੀ ਸੁਣੀ ਜਾਂਦੀ। ਉੱਥੇ ਇਹ ਨਹੀਂ ਕਿਹਾ ਜਾਂਦਾ ਟਾਈਮ ਹੈ ਨਹੀਂ, ਚੱਲ ਫੇਰ ਆਈਂ। ਕੋਈ ਦੁਖੀ ਆਵੇ, ਉਹਦੀ ਗੱਲ ਨੂੰ ਸੁਣਿਆ ਜਾਂਦਾ। ਕਹਿੰਦੇ ਉੱਥੇ ਸੁਣਵਾਈ ਹੁੰਦੀ ਹੈ ਰੱਬ ਦੇ ਘਰ 'ਚ, ਉਹ ਮਾਲਿਕ ਦੇ ਘਰ 'ਚ ਸੁਣਵਾਈ ਹੁੰਦੀ ਹੈ। ਸੋ ਇੱਥੇ ਦੱਸਿਆ ਹੈ, ऐ मालिक अगर आपके दर पे सुनवाई ना होती तो इतनी संगत आपके दर पे आई ना होती।
ना भरता अगर, ना भरता अगर यहां दामन किसी का, तो झोली किसी ने फैलाई ना होती। ना रखता अगर सर पे तू हाथ मेरे, ना रखता अगर सर पे तू हाथ मेरे, दुखों से कभी फिर रिहाई ना होती। ना मिलता कभी मुझको दर उस खुदा का, ना मिलता कभी मुझको दर उस खुदा का, अगर राह तूने दिखाई ना होती। रहमतों की दौलत, रहमतों की दौलत है मिली तेरे दर से। ਅੱਜ ਰਹਿਮਤਾਂ ਦੀ ਦੌਲਤ ਲੈ ਕੇ ਜਾਣਾ। रहमतों की दौलत है मिली तेरे दर से, ना आता अगर मैं ये कमाई ना होती। ना आता अगर मैं। ਅੱਜ ਜੇ ਤੁਸੀਂ ਨਾ ਆਂਦੇ ਤਾਂ ਕਮਾਈ ਕਿੱਥੋਂ ਹੋਣੀ ਸੀ? ਕਿਉਂਕਿ ਅੱਜ ਰਹਿਮਤਾਂ ਦੀ ਦੌਲਤ ਦੇ ਕੇ ਭੇਜਣਾ। ਦੇਖੋ ਖਜ਼ਾਨਾ ਰੱਖਿਆ ਤੁਹਾਨੂੰ, ਇਹ ਰਹਿਮਤਾਂ ਦੀ ਦੌਲਤ ਦੇ ਕੇ ਭੇਜਣਾ ਤੁਹਾਨੂੰ, ਝੋਲੀਆਂ ਭਰ ਕੇ ਭੇਜਣਾ ਹੈ। ਸੋ ਅਗਰ ਆਂਦੇ ਹੀ ਨਾ, ਘਰਾਂ 'ਚ ਬੈਠੇ ਰਹਿ ਜਾਂਦੇ, ਤਾਂ ਇਹ ਦੌਲਤ, ਰਹਿਮਤ ਦੀ ਦੌਲਤ, ਖੁਸ਼ੀਆਂ ਦੀ ਦੌਲਤ, ਇਹ ਗਿਆਨ ਦੀ ਦੌਲਤ ਦੀ ਕਮਾਈ ਕਿੱਥੋਂ ਹੋਣੀ ਸੀ? ਜਿੱਦਾਂ ਬੰਦਾ ਕਹਿੰਦਾ ਮੈਂ ਤਾਂ ਘਰ ਹੀ ਰਹਿ ਗਿਆ, ਦਿਹਾੜੀ ਤਾਂ ਲਾਈ ਨਹੀਂ, ਤਾਂ ਮੈਨੂੰ ਮਿਹਨਤ ਕੀ ਮਿਲਣੀ ਹੈ? ਅੱਜ ਸਮਝ ਲਓ ਤੁਸੀਂ ਜੇ ਸਤਸੰਗ ਚ ਆਏ ਹੋ ਤਾਂ ਮਾਲਕ ਦੇ ਘਰ 'ਚ ਅੱਜ ਦਿਹਾੜੀ ਲਾ ਰਹੇ ਹੋ, ਔਰ ਦਿਹਾੜੀ ਦਾ ਬਹੁਤ ਬੜਾ ਫਲ ਮਿਲਣਾ ਤੁਹਾਨੂੰ, ਬਹੁਤ ਕੁਝ ਲੈ ਕੇ ਜਾਣਾ ਤੁਸੀਂ, ਕਿਉਂਕਿ ਉਹਦੀ ਰਹਿਮਤਾਂ ਦੀ ਲੋੜ ਤਾਂ ਹਮੇਸ਼ਾ ਇਨਸਾਨ ਨੂੰ ਹੁੰਦੀ ਹੈ। ਇਸ ਲਈ ਇਹ ਸ਼ਬਦ ਨੂੰ ਜਰਾ ਡੀਪਲੀ ਥੋੜਾ ਸਮਝਾ ਦਈਏ ਕਿ मालिक आपके दर पे अगर सुनवाई ना होती तो इतनी संगत आपके दर पे। ਇਹ ਜੀਵਾਂ ਦਾ ਪਿਆਰ ਹੀ ਦੱਸਦਾ ਹੈ ਕਿ ਮਾਲਿਕ ਦਾ ਉਹ ਘਰ ਹੈ ਜਿੱਥੇ ਜੋ ਵੀ ਆਂਦਾ ਝੋਲੀਆਂ ਭਰ ਕੇ ਜਾਂਦਾ ਹੈ, ਝੋਲੀਆਂ ਭਰ ਕੇ। ਹੁਣ ਝੋਲੀਆਂ ਭਰ ਕੇ ਜਾਣਾ ਕਿ ਨਹੀਂ? ਫੇਰ ਕਹਿ ਦਿਓ ਪੂਰੇ ਵਿਸ਼ਵਾਸ ਨਾਲ, ਮੇਰੀ ਝੋਲੀ, ਮੇਰੀ ਝੋਲੀ, ਮੇਰੀ ਝੋਲੀ, ਮੇਰੀ ਝੋਲੀ। ਜੇ ਨਾ ਦਿਲੋਂ ਕਿਹਾ, ਭਰ ਕੇ ਜਾਓਗੇ ਅੱਜ। ਕਿਉਂਕਿ ਇਹ ਵੀ ਗੱਲ ਯਾਦ ਰੱਖਿਓ ਹਮੇਸ਼ਾ, ਇਹ ਝੋਲੀ ਭਰਦੀ ਕਿੱਦਾਂ ਹੈ? ਜਿੱਦਾਂ ਨਾ ਇੱਕ ਵਾਰ ਇੱਕ ਸੇਵਕ ਆਪਣੇ ਗੁਰੂ ਦੇ ਕੋਲ ਬੈਠਾ ਸੀ, ਤਾਂ ਗੁਰੂ ਪਾਠ ਪੜ੍ਹਾ ਰਹੇ ਸੀ ਉਹਨਾਂ ਨੂੰ। ਪਾਠ ਪੜ੍ਹਾ ਰਹੇ ਸੀ ਤਾਂ ਸਾਹਮਣੇ ਨਾ ਪ੍ਰਸ਼ਾਦ ਰੱਖਿਆ ਹੋਇਆ ਸੀ। ਤਾਂ ਗੁਰੂ ਨੇ ਪ੍ਰਸ਼ਾਦ ਚੱਕਿਆ, ਭਗਵਾਨ ਦੀ ਤਸਵੀਰ ਦੇ ਅੱਗੇ ਰੱਖ ਕੇ ਪ੍ਰਾਰਥਨਾ ਕੀਤੀ ਔਰ ਕਿਹਾ, ਲਓ ਬੱਚਾ, ਭੋਗ ਲੱਗ ਗਿਆ, ਸੰਗਤ ਨੂੰ ਵਰਤਾ ਦਿਓ। ਉਹ ਜਿਹੜਾ ਇੱਕ ਮੁੰਡਾ ਸੀ ਨੌਜਵਾਨ, ਉਹ ਕਹਿੰਦਾ, ਮਹਾਰਾਜ, ਜੇ ਪ੍ਰਸ਼ਾਦ ਦਾ ਭੋਗ ਭਗਵਾਨ ਨੂੰ ਲੱਗ ਗਿਆ ਤਾਂ ਘਟਿਆ ਕਿਉਂ ਨਹੀਂ? ਤਾਂ ਜੇ ਉਹਨਾਂ ਖਾਧਾ ਨਹੀਂ ਤਾਂ ਭੋਗ ਲਵਾਉਣ ਦਾ ਫਾਇਦਾ ਕੀ ਹੈ? ਇਹ ਸਵਾਲ ਬੜਾ ਸਮਝਣ ਵਾਲਾ ਆ। ਕੀ ਕਿਹਾ ਉਹਨੇ ਮੁੰਡੇ ਨੇ, ਉਸ ਨੌਜਵਾਨ ਨੇ ਫਕੀਰਾਂ ਨੂੰ ਪੁੱਛਿਆ, ਸੰਤਾਂ ਨੂੰ, ਕਿ ਮਹਾਰਾਜ, ਤੁਸੀਂ ਕਹਿੰਦੇ ਭਗਵਾਨ ਦਾ ਭੋਗ ਲੱਗ ਗਿਆ, ਹੁਣ ਜੇ ਭੋਗ ਲੱਗ ਗਿਆ ਤਾਂ ਘਟਿਆ ਤਾਂ ਹੈ ਨਹੀਂ, ਲੱਡੂ ਤਾਂ ਸਾਬਤ ਹੀ ਹੈ।
ਕਿਉਂਕਿ ਫਿਰ ਥੋੜਾ ਬਹੁਤਾ ਘਟਣਾ ਤਾਂ ਚਾਹੀਦਾ ਸੀ, ਅੱਧਾ ਖਾ ਲਿਆ ਭਗਵਾਨ ਨੇ, ਬਾਕੀ ਤਾਂ ਜੇ ਨਹੀਂ ਭੋਗ ਲੱਗਾ ਤਾਂ ਫਿਰ ਲਾਣ ਦਾ ਫਾਇਦਾ ਕੀ ਹੈ, ਫਿਰ ਪ੍ਰਸ਼ਾਦ ਨੂੰ ਰੱਖਣ ਦਾ ਫਾਇਦਾ ਕੀ ਹੈ? ਸੋ ਮਹਾਰਾਜ ਇਹ ਗੱਲ ਦਾ ਜਵਾਬ ਦਿਓ ਪਹਿਲਾਂ ਕਿ ਜੇ ਲੱਗ ਗਿਆ ਭੋਗ ਤਾਂ ਘਟਣਾ ਚਾਹੀਦਾ, ਜੇ ਨਹੀਂ ਉਹਨਾਂ ਖਾਧਾ ਤਾਂ ਫਿਰ ਭੋਗ ਲਵਾਉਣ ਦਾ ਫਾਇਦਾ ਕੀ ਹੈ? ਹੋ ਸਕਦਾ ਕਿਸੇ ਦੇ ਮਨ 'ਚ ਸਵਾਲ ਹੋਵੇ। ਹੁਣ ਗੁਰੂ ਨੇ ਕਿਹਾ ਬੇਟਾ ਕੋਈ ਨਹੀਂ, ਇਸ ਲਈ ਪ੍ਰਸ਼ਾਦ ਵੰਡਣ ਵੰਡਣ ਦਾ ਟਾਈਮ ਹੈ, ਪ੍ਰਸ਼ਾਦ ਵੰਡਦੇ ਤਾਂ ਜਵਾਬ ਤੈਨੂੰ ਬਾਅਦ ਚੋਂ ਦਿੰਦੇ ਆ। ਹੁਣ ਜਦੋਂ ਪ੍ਰਸ਼ਾਦ ਵੰਡਤਾ, ਸੰਗਤ ਪ੍ਰਸ਼ਾਦ ਲੈ ਕੇ ਚਲੀ ਗਈ, ਤਾਂ ਗੁਰੂ ਬੈਠੇ ਐ, ਉਹਨਾਂ ਨੇ ਬੁਲਾਇਆ ਉਸ ਨੂੰ, ਕਹਿੰਦੇ ਇੱਧਰ ਆ। ਉਹ ਆ ਗਿਆ ਕੋਲ। ਤਾਂ ਉਸ ਵੇਲੇ ਗੁਰੂ ਨੇ ਨਾ ਇੱਕ ਪਵਿੱਤਰ ਗ੍ਰੰਥ ਖੋਲ੍ਹਿਆ, ਕਬੀਰ ਸਾਹਿਬ ਦੀ ਬਾਣੀ ਸੀ, ਫਰੀਦ ਸਾਹਿਬ ਦੀ ਬਾਣੀ ਸੀ, ਉਹਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੀ ਬਾਣੀ ਵਾਲੀ ਕਿਤਾਬ ਸੀ। ਤਾਂ ਜਦੋਂ ਉਹਨਾਂ ਨੇ ਖੋਲ੍ਹਿਆ ਉਹ ਕਿਤਾਬ ਨੂੰ, ਤਾਂ ਉਹਦੇ ਵਿੱਚ ਇੱਕ ਕਬੀਰ ਸਾਹਿਬ ਦਾ ਸ਼ਲੋਕ ਆ ਗਿਆ ਕਿ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋ ਹੋਏਗੀ ਬੁਹਰੀ ਕਰੇਗਾ। ਹੁਣ ਉਸਨੇ ਗੁਰੂ ਨੇ ਕਿਹਾ ਕਿ ਬੇਟਾ ਕਬੀਰ ਦਾ ਸ਼ਲੋਕ ਹੈ, ਕਬੀਰ ਸਾਹਿਬ ਦਾ, ਜਰਾ ਇਹਨੂੰ ਯਾਦ ਕਰ ਲੈ, ਯਾਦ ਕਰ ਲੈ ਕੀ ਲਿਖਿਆ ਹੈ। ਤਾਂ ਉਹਨਾਂ ਕਿਹਾ ਮਹਾਰਾਜ ਬੜਾ ਸੌਖਾ ਹੈ, ਹੁਣੇ ਯਾਦ ਕਰ ਲੈਂਦਾ ਹੈ। ਉਹਨਾਂ ਕਿਤਾਬ ਵੱਲ ਦੇਖ ਕੇ ਦੋ ਤਿੰਨ ਵਾਰ ਪੜ੍ਹਿਆ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੈਂ ਪਰਲੋ ਹੋਏਗੀ ਬਹੁਰੀ ਕਰੇਗਾ ਕਬ। ਕਿ ਜੋ ਕਈ ਵਾਰ ਬੰਦਾ ਨਾ ਅੱਛਾ ਕਰਮ ਹੁੰਦਾ ਕੱਲ ਕਰਾਂਗੇ, ਸਿਮਰਨ ਕੱਲ ਕਰਾਂਗੇ, ਸੇਵਾ ਕੱਲ ਕਰਾਂਗੇ, ਪੁੰਨ ਦਾ ਕੰਮ ਕੱਲ ਕਰਾਂਗੇ, ਪਰ ਅਸੀਂ ਇੱਕ ਗੱਲ ਕਵਾਂਗੇ ਕਿ ਨੇਕੀ ਕਰਨੇ ਮੇਂ ਕਭੀ ਦੇਰੀ ਮਤ ਕਰੋ, ਨੇਕ ਕਰਮ ਕਰਨੇ ਮੇਂ ਕਭੀ ਦੇਰੀ ਮਤ ਕਰੋ, ਕਿਉਂਕਿ ਮੌਤ ਹਮੇਸ਼ਾ ਅਚਾਨਕ ਆਤੀ ਹੈ। ਮੌਤ ਨਹੀਂ ਕਦੀ ਕਹਿੰਦੀ ਤੂੰ ਕੱਲ ਨੂੰ ਨੇਕੀ ਕਰੀ ਤਾਂ ਫਿਰ ਮੈਂ ਆਉਂਗੀ। ਮੌਤ ਜਦ ਵੀ ਆਂਦੀ ਹੈ ਐਦਾਂ ਆਂਦੀ ਹੈ। ਇਸ ਲਈ ਕਦੀ ਵੀ ਨੇਕੀ ਕਰਨ 'ਚ ਦੇਰੀ ਨਾ ਕਰੋ, ਕਿਉਂਕਿ ਇਸ ਤੋਂ ਪਹਿਲਾਂ ਮੌਤ ਆਵੇ ਉਸ ਤੋਂ ਪਹਿਲਾਂ ਪਹਿਲਾਂ ਨੇਕੀ ਕਰ ਲਈਏ, ਕਿਉਂਕਿ ਇਹ ਨੇਕ ਅਮਲਾਂ ਨੇ ਹੀ ਸਾਨੂੰ ਉਹਦੇ ਘਰ ਬਚਾਉਣਾ ਹੈ, ਉੱਥੇ ਕੰਮ ਆਣਾ, ਕਿਉਂਕਿ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਹੀਂ ਤੇਰੀ ਉੱਥੇ ਜਾਤਾਂ ਪਾਤਾਂ ਨਹੀਂ ਪੁੱਛੀਆਂ ਜਾਣੀਆਂ, ਅਮਲ ਦੇਖੇ ਜਾਣੇ ਆ। ਇਸ ਲਈ ਇੱਕ ਹੁੰਦੇ ਨੀਚੇ ਵਾਲੇ, ਇੱਕ ਹੁੰਦੇ ਉੱਪਰ ਵਾਲਾ। ਬੋਲੋ ਸਮਝਦੇ ਹੋ ਕਿ ਨਹੀਂ? ਕਹਿੰਦੇ ਨੀਚੇ ਵਾਲੇ, ਨੀਚੇ ਵਾਲੇ ਹਮੇਸ਼ਾ ਰੂਪ, ਰੰਗ, ਜਾਤ, ਧਰਮ, ਕਪੜਾ, ਮਾਲ ਦੇਖਤੇ ਹੈ। ਜਿਹੜੇ ਨੀਚੇ ਵਾਲੇ ਹੁੰਦੇ ਨਾ, ਉਹ ਰੂਪ, ਰੰਗ, ਕਪੜਾ, ਜਾਤ, ਧਰਮ, ਮਾਲ ਦੇਖਤੇ ਹੈ, ਔਰ ਉੱਪਰ ਵਾਲਾ ਸਾਫ ਦਿਲ ਔਰ ਨੇਕ ਅਮਾਲ ਦੇਖਤੇ ਹੈ। ਹੁਣ ਇੱਥੇ ਉੱਪਰ ਵਾਲਾ ਪਰਮਾਤਮਾ ਦੀ ਗੱਲ ਹੈ, ਪਰ ਉੱਚੀ ਸੋਚ ਵਾਲੇ ਵੀ ਹੁੰਦੇ ਆ ਕਈ, ਜਿਹਨਾਂ ਦੀ ਸੋਚ ਨੀਵੀਂ ਹੁੰਦੀ ਹੈ ਨਾ, ਅੱਛਾ ਨਾ ਕੱਪੜੇ ਕਿੱਦਾਂ ਦੇ ਆ, ਇਹਦਾ ਰੂਪ ਕਿਹੜਾ ਹੈ, ਰੰਗ ਕਿਹੜਾ ਹੈ, ਜਾਤੀ ਕੀ ਹੈ, ਧਰਮ ਕੀ ਹੈ, ਉਹ ਇੱਥੇ ਹੀ ਫਸੇ ਰਹਿ ਜਾਂਦੇ ਆ। ਤਾਂ ਜਿਹਨਾਂ ਦੀ ਸੋਚ ਉੱਚੀ ਹੁੰਦੀ ਹੈ ਉਹ ਕਹਿੰਦੇ ਕੱਪੜੇ ਨਾਲ ਮਤਲਬ ਨਹੀਂ, ਰੂਪ ਰੰਗ ਨਾਲ ਮਤਲਬ ਨਹੀਂ, ਜਾਤ ਧਰਮ ਨਾਲ ਮਤਲਬ ਨਹੀਂ, ਦਿਲ ਸਾਫ਼ ਦੇਖੋ, ਕਰਮ ਅੱਛੇ ਦੇਖੋ, ਕਿਉਂਕਿ ਦਿਲ ਸਾਫ਼ ਹੈ, ਕਰਮ ਅੱਛੇ ਹੈ, ਤਾਂ ਪ੍ਰਮਾਤਮਾ ਨੂੰ ਵੀ ਉਹੀ ਖੁਸ਼ ਕਰਦੇ ਹੈ, ਤਾਂ ਉਹੀ ਦੁਨੀਆ ਦੇ ਦਿਲਾਂ ਨੂੰ ਵੀ ਜਿੱਤ ਲੈਂਦੇ ਹੈ। ਇਸ ਲਈ ਆਪਣੀ ਅੱਛਾਈ ਨੂੰ ਇੰਨਾ ਵਧਾ ਦਿਓ ਕਿ ਤੁਹਾਡੀ ਅੱਛਾਈ ਤੁਹਾਨੂੰ ਲੋਕਾਂ ਦੇ ਦਿਲਾਂ 'ਚ ਫਿੱਟ ਕਰ ਦੇਵੇ।
ਸਮਝਦੇ ਹੋ ਕਿ ਨਹੀਂ? ਇਹ ਲਈ ਜਿਹਨਾਂ ਦੀ ਸੋਚ ਨੀਵੀਂ ਹੁੰਦੀ, ਉਹ ਤਾਂ ਇਹੀ ਦੇਖਣਗੇ, ਇਹਦਾ ਮਾਲ ਕਿੰਨਾ, ਕੱਪੜੇ ਕਿੱਦਾਂ ਦੇ ਆ। ਇਸ ਲਈ ਨੀਚੇ ਵਾਲਾ रूप रंग जात धर्म कपड़ा और माल देखता है और ऊपर वाला साफ दिल और नेक अमाल देखता है। ਇਸ ਲਈ ਉੱਪਰ ਵਾਲਾ ਹਮੇਸ਼ਾ ਜਿਹਦੀ ਸੋਚ ਉੱਚੀ ਹੋਏਗੀ, ਜੋ ਪ੍ਰਮਾਤਮਾ ਨਾਲ ਜੁੜਿਆ ਹੋਏਗਾ, ਉਹਨੂੰ ਨਾ ਜਾਤ ਨਾਲ ਮਤਲਬ ਹੋਏਗਾ, ਨਾ ਧਰਮ ਨਾਲ, ਨਾ ਰੂਪ ਨਾਲ, ਨਾ ਰੰਗ ਨਾਲ, ਨਾ ਕੱਪੜੇ ਨਾਲ। ਉਹਨੂੰ ਤਾਂ ਮਤਲਬ ਹੋਏਗਾ ਇਨਸਾਨ ਦੀ ਅੱਛਾਈ ਨਾਲ, ਕਿਉਂਕਿ ਪਤਾ ਹੈ ਕੱਪੜਾ ਜਿਹੜਾ ਮਰਜ਼ੀ ਹੋਵੇ, ਰੂਪ ਰੰਗ ਜਿਹੜਾ ਮਰਜ਼ੀ ਹੋਵੇ, ਇਹ ਸਾਰੇ ਨੂੰ ਪੈਦਾ ਕਰਨ ਵਾਲਾ ਮਾਲਿਕ ਤਾਂ ਇੱਕੋ ਹੀ ਹੈ ਨਾ। ਜੇ ਇੱਕ ਨੇ ਸਾਨੂੰ ਸਾਰਿਆਂ ਨੂੰ ਬਣਾਇਆ ਹੈ ਤਾਂ ਭਾਈ ਫਿਰ ਸਾਡੇ ਨਾਮ ਊਚ ਨੀਚ ਜਾਤ ਪਾਤ ਨਹੀਂ, ਉਹ ਉੱਪਰ ਵਾਲੇ ਨੇ ਸਾਨੂੰ ਸਾਡੀ ਅੱਛਾਈ ਜੋੜਦੀ ਹੈ, ਸਾਡੇ ਨੇਕ ਅਮਾਲ ਜੋੜਦੇ ਹੈ। ਇਸ ਲਈ ਆਪਣੀ ਸੋਚ ਨੂੰ ਹਮੇਸ਼ਾ ਉੱਚਾ ਰੱਖੋ। ਰੱਖੋਗੇ ਕਿ ਨਹੀਂ? ਇਸ ਲਈ ਅੱਜ ਤੋਂ ਇਨਸਾਨ ਦੀ ਸੱਚਾਈ ਦੇਖਣੀ ਹੈ, ਅੱਛਾਈ ਦੇਖਣੀ ਹੈ, ਕਿਉਂਕਿ ਜਿੱਦਾਂ ਇਨਸਾਨ ਦੇ ਨਾ ਬੋਤਲ 'ਚ ਪਾਣੀ ਸਾਫ਼ ਹੋਣਾ ਚਾਹੀਦਾ ਹੈ, ਫਿਰ ਬੋਤਲ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ, ਅਸੀਂ ਤਾਂ ਪਾਣੀ ਪੀਣਾ ਹੈ। ਸਮਝ ਆ ਰਹੀ ਕਿ ਨਹੀਂ? ਤਾਂ ਜੇ ਪਾਣੀ ਗੰਦਾ ਹੋਵੇ ਤਾਂ ਬੋਤਲ ਤੇ ਜੋ ਮਰਜ਼ੀ ਲਿਖ ਦਿਓ, ਤਾਂ ਉਹਦੇ ਨਾਲ ਕੀ ਹੋਣਾ ਹੈ? ਬੋਤਲ ਤੇ ਤੁਸੀਂ ਜਿਹੜਾ ਮਰਜ਼ੀ ਲੇਬਲ ਲਾ ਦਿਓ, ਪਰ ਪਾਣੀ ਜੇ ਗੰਦਾ ਹੋਏਗਾ ਤਾਂ ਉਹ ਨੁਕਸਾਨਦਾਇਕ ਹੈ। ਤਾਂ ਬੋਤਲ ਤੇ ਜਿਹੜਾ ਮਰਜ਼ੀ ਲੇਬਲ ਲੱਗਾ ਹੋਵੇ, ਅਗਰ ਪਾਣੀ ਅੰਦਰਲਾ ਸਾਫ਼ ਹੈ ਤਾਂ ਸਾਡੀ ਪਿਆਸ, ਸਾਡੀ ਤ੍ਰਿਪਤੀ ਉਹ ਬੋਤਲ ਦੇ ਨਾਮ ਨੇ ਨਹੀਂ ਕਰਨੀ, ਬੋਤਲ ਦੇ ਰੰਗ ਨੇ ਨਹੀਂ ਕਰਨੀ, ਉਹਦੇ ਅੰਦਰਲੇ ਸ਼ੁੱਧ ਜਲ ਨੇ ਕਰਨੀ ਹੈ। ਔਰ ਫਿਕਰ ਨਾ ਕਰੋ, ਇੱਥੇ ਵੀ ਸ਼ੁੱਧ ਜਲ ਹੈ ਗਿਆਨ ਦਾ, ਜਿਹਨਾਂ ਤੁਹਾਡੀ ਆਤਮਾ ਨੂੰ ਤ੍ਰਿਪਤ ਕਰਨਾ ਹੈ, ਤੁਹਾਡੇ ਜੀਵਨ 'ਚ ਖੁਸ਼ੀਆਂ ਭਰਨੀਆਂ ਹੈ, ਕਿਉਂਕਿ ਮਾਲਿਕ ਦਾ ਘਰ ਹੈ। ਅਗਰ ਮਾਲਿਕ ਦੇ ਘਰ 'ਚ ਆ ਜਾਂਦੇ ਆ ਤਾਂ ਫਿਰ ਕਵਾਂਗੇ, ਜੇ ਵਿਸ਼ਵਾਸ ਨਾਲ ਆਉਂਦੇ ਹੋ ਤਾਂ ਬਹੁਤ ਕੁਝ ਲੈ ਕੇ ਜਾਂਦੇ ਹੋ। ਇੱਧਰ ਗੁਰੂ ਨੇ ਆਪਣੇ ਸੇਵਕ ਨੂੰ ਕਿਹਾ ਕਿ ਬੇਟਾ ਸ਼ਲੋਕ ਯਾਦ ਕਰ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਹੁਣ ਉਹ ਸੇਵਕ ਨੇ ਦੋ ਕੁ ਵਾਰੀ ਪੜ੍ਹਿਆ ਤਾਂ ਯਾਦ ਕਰ ਲਿਆ। ਕਹਿੰਦਾ ਸਤਿਗੁਰੂ ਯਾਦ ਹੋ ਗਿਆ। ਗੁਰੂ ਕਹਿੰਦੇ ਸੁਣਾ। ਕਹਿੰਦਾ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋ ਹੋਏਗੀ ਬੋਹਰੀ ਕਰੇਗਾ ਕਬ। ਕਹਿੰਦਾ ਸਤਿਗੁਰੂ ਦੇਖੋ ਠੀਕ ਹੈ। ਕਹਿੰਦੇ ਨਹੀਂ, ਤੂੰ ਯਾਦ ਨਹੀਂ ਕੀਤਾ। ਕਹਿੰਦੇ ਤੂੰ ਯਾਦ ਨਹੀਂ ਕੀਤਾ। ਕਹਿੰਦਾ ਮਹਾਰਾਜ ਬੋਲ ਤਾਂ ਰਿਹਾ ਮੈਂ, ਤੁਸੀਂ ਕਹਿੰਦੇ ਯਾਦ ਨਹੀਂ ਕੀਤਾ, ਦੇਖੋ ਸੁਣੋ, ਦੁਬਾਰਾ ਫਿਰ ਬੋਲਿਆ। ਉਹ ਕਹਿੰਦੇ ਕਿੱਦਾਂ ਮੰਨ ਲਈਏ, ਆਹ ਕਿਤਾਬ ਵਿੱਚ ਤਾਂ ਸ਼ਲੋਕ ਲਿਖਿਆ, ਇੱਥੋਂ ਤਾਂ ਗਾਇਬ ਹੋਇਆ ਹੀ ਨਹੀਂ ਇਹ। ਜੇ ਤੂੰ ਯਾਦ ਕਰ ਲਿਆ ਤਾਂ ਫਿਰ ਇੱਥੋਂ ਗਾਇਬ ਹੋ ਕੇ ਇੱਥੇ ਚਲੇ ਜਾਣਾ ਚਾਹੀਦਾ ਸੀ, ਇਹ ਹਾਲੇ ਵੀ ਕਿਤਾਬ ਦੇ ਵਿੱਚ ਹੀ ਹੈ, ਦੇਖ ਤਾਂ ਸਹੀ। ਉਹ ਕਹਿੰਦਾ ਮਹਾਰਾਜ ਕਿੱਦਾਂ ਦੀ ਗੱਲ ਕਰਦੇ ਹੋ, ਆਹ ਕਿਤਾਬ ਤੇ ਜਿਹੜੇ ਅਕਸ਼ਰ ਹੈ ਸਥੂਲ ਹੈ, ਔਰ ਜਿਹੜਾ ਸ਼ਬਦ ਮੇਰੇ ਅੰਦਰ ਗਿਆ ਭਾਵ ਦੇ ਰੂਪ 'ਚ ਗਿਆ ਹੈ, ਭਾਵਨਾ ਦੇ ਰੂਪ 'ਚ ਮੇਰੇ ਅੰਦਰ ਗਿਆ ਹੈ, ਔਰ ਹੁਣ ਮੇਰੇ ਅੰਦਰ ਜਾ ਕੇ ਫਿੱਟ ਹੋ ਗਿਆ, ਔਰ ਸਦਾ ਇਹ ਮੇਰੇ ਦਿਮਾਗ 'ਚ ਹੀ ਰਹਿਣਾ, ਮੇਰੇ ਨਾਲ ਰਹਿਣਾ, ਮੈਂ ਜਿੱਥੇ ਵੀ ਚਲਾ ਜਾਵਾਂ, ਕਿਉਂਕਿ ਕਿਤਾਬ ਮੈਂ ਹਰ ਜਗ੍ਹਾ ਨਾਲ ਨਹੀਂ ਰੱਖ ਸਕਦਾ, ਪਰ ਭਾਵ ਨੂੰ ਮੈਂ ਹਰ ਜਗ੍ਹਾ ਨਾਲ ਰੱਖ ਸਕਦੇ ਹੋ ਕਿ ਨਹੀਂ? ਹੁਣ ਤੁਸੀਂ ਕੋਈ ਕਿਤਾਬ ਦਾ ਇੱਕ ਸ਼ਬਦ ਯਾਦ ਕਰ ਲਓ, ਕਿਤਾਬ ਤਾਂ ਚੌਵੀ ਘੰਟੇ ਨਹੀਂ, ਪਰ ਉਹ ਸ਼ਬਦ ਤੁਹਾਨੂੰ ਹਰ ਵੇਲੇ ਚਾਹੇ ਇੰਡੀਆ ਤੋਂ ਬਾਹਰ ਵੀ ਚਲੋ ਯਾਦ ਰਹੇਗਾ। ਕਹਿੰਦੇ ਭਾਵ ਨੂੰ ਮੈਂ ਹਮੇਸ਼ਾ ਯਾਦ ਰੱਖ ਸਕਦਾ ਹਾਂ, ਕਿਉਂਕਿ ਇਹ ਅਕਸ਼ਰ ਕਿਤਾਬ ਸਥੂਲ ਹੈ ਔਰ ਭਾਵ ਤਾਂ ਮੇਰੇ ਦਿਮਾਗ ਤੱਕ ਪਹੁੰਚ ਗਿਆ। ਉਹ ਕਹਿੰਦੇ ਬੇਟਾ ਬਸ ਫਿਰ ਆ ਜਿਹੜਾ ਤੂੰ ਕਹਿ ਰਿਹਾ ਨਾ, ਜੇ ਪ੍ਰਸ਼ਾਦ ਨੂੰ ਭੋਗ ਲੱਗਦਾ ਘਟਿਆ ਕਿਉਂ ਨਹੀਂ, ਤਾਂ ਜੇ ਨਹੀਂ ਭੋਗ ਲੱਗਾ ਖਾਧਾ ਹੀ ਨਹੀਂ ਰੱਬ, ਤਾਂ ਫਿਰ ਪ੍ਰਸ਼ਾਦ ਦੇਣ ਦੀ ਲੋੜ ਕੀ ਹੈ? ਉਹ ਕਹਿੰਦੇ ਇੱਥੇ ਵੀ ਸਮਝ ਲੈ, ਲੱਡੂ ਸਥੂਲ ਹੈ, ਇਸ ਲਈ ਲੱਡੂ ਪਰਮਾਤਮਾ ਤੱਕ ਨਹੀਂ ਜਾਂਦੇ। ਜਿੱਦਾਂ ਇਹ ਕਿਤਾਬ ਦੇ ਅੱਖਰ ਤੇਰੇ ਦਿਮਾਗ 'ਚ ਨਹੀਂ ਗਏ, ਇਹਦੇ ਭਾਵ ਤੇਰੇ ਅੰਦਰ ਗਏ ਔਰ ਸਦਾ ਤੇਰੇ ਨਾਲ ਰਹਿਣੇ ਹੈ। ਇਸੇ ਤਰ੍ਹਾਂ ਪ੍ਰਸ਼ਾਦ ਜਦੋਂ ਇਨਸਾਨ ਭਗਵਾਨ ਨੂੰ ਦਿੰਦਾ ਨਾ, ਜੋ ਇਨਸਾਨ ਦੀ ਭਾਵਨਾ ਹੁੰਦੀ ਹੈ, ਪ੍ਰਭੂ ਤੇਰੇ ਵਾਸਤੇ ਹੈ, ਮੈਂ ਬੜੇ ਪਿਆਰ ਨਾਲ ਬਣਾਇਆ ਹੈ। ਪ੍ਰਸ਼ਾਦ ਸਥੂਲ ਰਹਿ ਜਾਂਦਾ, ਪਰ ਇਨਸਾਨ ਦਾ ਭਾਵ ਪ੍ਰਭੂ ਤੱਕ ਪਹੁੰਚ ਜਾਂਦਾ ਔਰ ਸਦਾ ਉਹਦੇ ਅੰਦਰ ਰਹਿੰਦਾ ਹੈ। ਇਸ ਲਈ ਗੱਲ ਹੈ ਸਾਡੀ ਭਾਵਨਾ ਦੀ, ਅਸੀਂ ਕਿਸ ਭਾਵਨਾ ਨਾਲ ਭ- ਭਗਵਾਨ ਨੂੰ ਯਾਦ ਕਰਦੇ ਹਾਂ। ਔਰ ਜਦੋਂ ਭਾਵ ਹੁੰਦੇ ਨਾ ਸਾਡੇ, ਇਹ ਪ੍ਰਭੂ ਤੱਕ ਪਹੁੰਚਦੇ, ਚੀਜ਼ਾਂ ਦਾ ਭੁੱਖਾ ਨਹੀਂ ਹੈ ਉਹ। ਤਾਂ ਹੀ ਤਾਂ ਕਹਿੰਦੇ ਸਾਧੂ ਭੂਖਾ ਭਾਵ ਕਾ, ਕਿ ਸੰਤਾਂ ਗੁਰੂਆਂ ਰਹਿਬਰਾਂ ਨੂੰ ਵੀ ਭਾਵਨਾ ਚਾਹੀਦੀ ਹੈ ਸਾਡੀ। ਅਗਰ ਭਾਵ ਦੇ ਨਾਲ ਅਸੀਂ ਇੱਕ ਰੁਪਿਆ ਵੀ ਦਿੰਦੇ ਹਾਂ, ਉਹ ਖੁਸ਼ ਹੋ ਕੇ ਲੈਂਦੇ ਆ, ਤਾਂ ਜੇ ਹੰਕਾਰ ਨਾਲ ਕਵਾਂਗੇ ਨਾ ਲੱਖ ਲੈ ਲਓ, ਉਹ ਜਾ ਸਾਨੂੰ ਨਹੀਂ ਚਾਹੀਦਾ ਹੈ, ਕਿਉਂਕਿ ਹੰਕਾਰੀਆਂ ਨੂੰ ਉਹਦੇ ਦਰ ਤੋਂ ਰਹਿਮਤ ਨਹੀਂ ਮਿਲਦੀ। ਉੱਥੇ ਤਾਂ ਪ੍ਰੇਮ ਨਾਲ ਅਗਰ ਅਸੀਂ ਜਿੰਨਾ ਵੀ ਦਿੰਦੇ ਆ, ਉਹ ਚ ਬਰਕਤ ਪੈਂਦੀ ਹੈ।